ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਸੀ ਆਪਾਂ ਆਪਣੀ ਰਾਣੀ ਸੁੰਦਰਾ ਦੀ ਸਰਵਿਸ ਕਰਾਉਣ। ਇਹ ਕਹਿੰਦੇ ਬੈਲਸਿੰਗ ਵੀ ਹੋਣੀ ਆ ਟਾਇਰ ਤੇ ਸਾਰਾ ਕੁਝ, ਚਲੋ ਵਧੀਆ ਹੋ ਜੂ। ਟੋਇਆਂ ਟਾਇਆਂ 'ਚ ਡਿੱਗੀ ਸੀ, ਹੰਪਾਂ ਦੇ ਉੱਪਰ ਦੀ ਬੁੜਕੀ ਸੀ ਚੰਗਾ, ਤੇ ਪਰ ਲਾ ਦਿੰਦੇ ਆ ਸਾਰੀ ਦਿਹਾੜੀ ਆ। ਇਹ ਸਰਵਿਸ ਹੈਗੀ ਆ ਵੀਹ ਹਜ਼ਾਰ ਕਿਲੋਮੀਟਰ ਵਾਲੀ, ਵੀਹ ਹਜ਼ਾਰ ਚੱਲ ਚੁੱਕੀ ਆ ਆਪਣੀ ਰਾਣੀ ਸੁੰਦਰਾ। ਹਾਂਜੀ ਵੀਰੇ, ਵੀਰੇ ਮੈਂ ਤਾਂ ਇਹੀ ਗੱਲ ਕਰਨੀ ਸੀ ਕਿ ਬਹੁਤ ਵੀਰਾਂ ਦੇ ਯਾਰ ਮੈਨੂੰ ਨਾ ਇੱਕੋ ਹੀ ਚੀਜ਼ਾਂ ਦੇ ਮੈਸੇਜ ਤੇ ਫੋਨ ਆਉਂਦੇ ਆ ਕਿ ਵੀਰੇ ਸਾਡੇ ਆਹ ਉਹ ਡੋਟੜ ਜੇ ਪੈ ਗਏ, ਬਲਾਈਟ ਆ ਗਈ, ਜਿਵੇਂ ਕਾਲੇ ਪੱਤਿਆਂ ਦੇ ਧੱਬੇ ਹੋ ਗਏ ਹਨਾ, ਤੇ ਹੋਰ ਸਾਡੇ ਆਹ ਪੀਲੇ ਪੱਤੇ ਹੋ ਗਏ, ਜਾਂ ਇਹੋ ਜਿਹੀਆਂ ਚੀਜ਼ਾਂ ਬਹੁਤ ਵੀਰਾਂ ਦੇ ਆਈਆਂ ਹਨਾ। ਤੇ ਕਈ ਵੀਰਾਂ ਦੇ ਖੱਤਿਆਂ ਦੇ ਵਿੱਚ ਬੇਲ ਹੀ ਨਹੀਂ ਤੁਰਦੀ, ਆਲੂ ਹੀ ਨਹੀਂ ਵੱਡਾ ਹੁੰਦਾ ਹਨਾ। ਵੀਰੇ ਚਲੋ ਕਹਿਣ ਨੂੰ ਤਾਂ ਨਹੀਂ ਕਹਿਣਾ ਚਾਹੀਦਾ ਤੇ ਪਰ ਵੀਰੇ ਜਦੋਂ ਨਾ ਤੁਸੀਂ ਖੱਤਿਆਂ ਦੇ ਵਿੱਚ ਤੁਸੀਂ ਪਲਾਉ ਕਰਨ ਲੱਗ ਗਏ, ਪਰਾਲੀ ਨੂੰ ਵਿੱਚ ਦੱਬਣ ਲੱਗ ਗਏ, ਮੱਕੀਆਂ ਨੂੰ ਵਿੱਚ ਦੱਬਣ ਲੱਗ ਗਏ, ਕਣਕ ਦੇ ਵੱਢ ਨੂੰ ਵਿੱਚ ਦੱਬਣ ਲੱਗ ਗਏ, ਤੁਸੀਂ ਆਪਣੇ ਆਪ ਦੇਖਿਓ ਤੁਹਾਨੂੰ ਕਿੰਨੇ ਬੈਨੀਫਿਟ ਮਿਲਣੇ ਆ ਵੀਰੇ। ਜਿਹੜੇ ਨਾ ਧਲੀਆਂ ਪੀਲੇ ਪੀਲੇ ਰੰਗ ਦੀਆਂ ਹੋ ਜਾਂਦੀਆਂ, ਉਹ ਵੀਰੇ ਨਾਈਟ੍ਰੋਜਨ ਦੀ ਕਮੀ ਹੁੰਦੀ ਆ ਕਿ ਸਾਡੀ ਮਿੱਟੀ ਦੇ ਵਿੱਚ ਨਾਈਟ੍ਰੋਜਨ ਨਹੀਂ ਹੈਗੀ, ਜਿਹੜੀ ਤੁਸੀਂ ਉੱਤੋਂ ਦਿੱਤੀ ਆ ਬਸ ਉਹੀ ਉਹੀ ਉਹਦੇ ਨਾਲ ਹੋਇਆ ਵਾ ਕੰਮ, ਠੀਕ ਨੀ? ਉਹ ਚੀ- ਉਹ ਚੀਜ਼ ਦੀ ਕਮੀ ਆਉਂਦੀ ਆ ਵੀਰੇ ਉਹ, ਠੀਕ ਨੀ? ਉਹ ਉਹਦੇ ਕਰਕੇ ਪਲੱਤਣ ਹੋ ਜਾਂਦੀ ਆ ਵੀ ਤੁਹਾਡੇ ਖ- ਖੇਤ ਦੇ ਵਿੱਚ ਜਮ੍ਹਾਂ ਹੀ ਨਹੀਂ ਹੈਗੀ, ਤੁਸੀਂ ਸਿਰਫ ਇੱਕ ਉੱਤੋਂ ਦਿੱਤੀ ਆ ਉਹਦੇ ਨਾਲ ਹੀ ਹੋਇਆ। ਉਹ ਪ੍ਰੋਬਲਮ ਸਭ ਤੋਂ ਵੱਡੀ ਉਹ ਆ ਵੀਰੇ। ਜਦੋਂ ਨਾ ਤੁਸੀਂ ਇਹ ਪਲਾਊਇੰਗ ਕਰਨ ਦਾ ਵਿੱਚ ਆਪਣੇ ਉਹ ਵੇਸਟ ਮਟੀਰੀਅਲ ਵਿੱਚ ਵਾਹੁਣ ਦਾ ਕੰਮ ਤੁਸੀਂ ਆਪ ਸ਼ੁਰੂ ਕਰ ਲਿਆ, ਜਦੋਂ ਤੁਹਾਨੂੰ ਸਮਝ ਆ ਗਈ, ਤੁਸੀਂ ਆਪ ਕਹੋਗੇ ਕਿ ਯਾਰ ਵੀਰੇ ਆਲੂ ਤੇ ਤਾਂ ਵੀ ਆਲੂ ਨੂੰ ਪਾਲਣਾ ਕੋਈ ਔਖਾ ਹੀ ਨਹੀਂ ਆ। ਮੈਂ ਬਹੁਤ ਵੀਰਾਂ ਦੀਆਂ ਫੋਟੋਆਂ ਜਾਂ ਵੀਡੀਓ ਮੈਨੂੰ ਵੀਰ ਭੇਜਦੇ ਆ ਤੇ ਸੱਠ ਸੱਠ ਸੱਤਰ ਸੱਤਰ ਦਿਨ ਦਾ ਆਲੂ ਆ, ਬੇਲਾਂ ਮਾੜੀਆਂ ਮਾੜੀਆਂ ਜਿਹੀਆਂ ਵੀ ਇੰਨੇ ਵੱਡੇ ਵੱਡੇ ਆਲੂ ਹੋਏ ਹੋਏ ਆ ਦਿਨਾਂ ਦੇ ਹਿਸਾਬ ਨਾਲ ਕਿ ਬੇਲ ਅਗਲੇ ਦੇ ਗਿੱਠ ਗਿੱਠ ਵੀ ਨਹੀਂ ਹੈਗੀ। ਪੁਖਰਾਜ ਆਲੂ ਇੰਨਾ ਐਡਾ ਵੱਡਾ ਹੋਇਆ। ਤੇ ਵੀਰੇ ਜਿਹੜਾ ਮੈਂ ਬਿਲਕੁਲ ਵੀ ਕਾਫੀ ਲੇਟ ਪੁਖਰਾਜ ਲਾਇਆ ਸੀ ਸੀਗਾ ਨਾ, ਉਹ ਵੀ ਬਹੁਤ ਵੱਡਾ ਹੋ ਗਿਆ ਆ। ਖੇਤ ਗਿੱਲੇ ਆ, ਨਹੀਂ ਤਾਂ ਬੇਲ ਵੱਢਣ ਵਾਲੀ ਬਹੁਤ ਹੋਈ ਹੋਈ ਆ ਆਪਣੇ। ਤੇ ਤੇ ਇਹ ਗੱਲ ਹੁੰਦੀ ਆ ਕਿ ਵੀਰੇ ਖੇਤ ਜਦੋਂ ਆਪਣੇ ਤਕੜੇ ਆ ਨਾ, ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੀਆਂ ਨਾ ਆਪਾਂ ਉੱਤੇ ਦਵਾਈਆਂ ਦੇਣੀਆਂ ਨੇ, ਉਹ ਚੀਜ਼ਾਂ ਉਨੀਆਂ ਕੰਮ ਨਹੀਂ ਕਰਦੀਆਂ ਜਿੰਨੇ ਆਪਾਂ ਖੱਤਿਆਂ ਦੇ ਵਿੱਚ। ਜਿਵੇਂ ਹੁਣ ਨਾ ਪਹਿਲਾਂ ਪਹਿਲਾਂ ਮੈਨੂੰ ਵੀ ਲੱਗਦਾ ਹੁੰਦਾ ਸੀਗਾ, ਜਦੋਂ ਨਾ ਮੈਂ ਦੋ ਹਜ਼ਾਰ ਪੰਜ ਛੇ ਦੀ ਗੱਲ ਕਰਦਾ ਤੁਹਾਡੇ ਨਾਲ ਮੈਂ, ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਉਦੋਂ ਆਪਾਂ ਪਲਾਉ ਫੇਰਦੇ ਨਹੀਂ ਸੀ ਹੁੰਦੇ, ਉਦੋਂ ਮੇਰਾ ਵੀ ਐਲ ਆਰ ਐਵੇਂ ਪੀਲਾ ਪੀਲਾ ਹੋ ਜਾਂਦਾ ਸੀ, ਬੇਲ ਗਰੋਥ ਹੀ ਨਹੀਂ ਸੀ ਕਰਦੀ ਹੁੰਦੀ, ਨਿੱਕੀਆਂ ਨਿੱਕੀਆਂ ਬਾਹਲੀਆਂ ਵੱਡੀਆਂ ਨਹੀਂ ਹੁਣ ਮਸਾਂ ਝਾੜ ਨਿਕਲਣਾ ਕਿੰਨਾ, ਡੇਢ ਸੌ ਬੋਰੀ, ਇੱਕ ਸੌ ਸੱਠ ਬੋਰੀਆਂ ਤੇ ਪਲੱਤਣ ਦੇ ਵਿੱਚ ਆ ਜਾਣੀ ਹੈ ਨਾ। ਹੁਣ ਮੈਂ ਤੁਹਾਨੂੰ ਉਦਣ ਦਿਖਾਇਆ ਸੀਗਾ ਕਿ ਦੇਖ ਲਓ ਆਪਣਾ ਨੱਬੇ ਦਿਨ ਦਾ ਉਹ ਹੋਣ ਵਾਲਾ ਵਾ, ਆਹ ਦਸ ਤਰੀਕ ਨੂੰ ਨੱਬੇ ਦਿਨ ਦਾ ਹੋ ਜਾਣਾ, ਤੇ ਉਹ ਅੱਜ ਵੀ ਹਰਿਆ ਦਾ ਹਰਾ ਪਿਆ। ਐਲ ਆਰ ਵੀ ਆਪਣੇ ਕਾਫੀ ਦਿਨਾਂ ਦੇ ਹੋ ਗਏ ਹਨਾ, ਉਹਦੇ ਉੱਤੇ ਵੀ ਪਲੱਤਣ ਨਹੀਂ ਆਈ ਹੈਗੀ। ਪੁਖਰਾਜ ਤੇ ਤਾਂ ਕੀ ਆਉਣੀ ਆ। ਕੱਲ੍ਹ ਤੁਹਾਨੂੰ ਡਾਇਮੰਡ ਦਿਖਾਇਆ, ਉਹਦੀ ਦੇਖ ਲਓ ਕਿੰਨੀ ਸੋਹਣੀ ਆ ਹਨਾ। ਤੇ ਵੀਰੇ ਆਪਾਂ ਨੂੰ ਨਾ ਦੇਖੋ, ਮੈਂ ਮੈਂ ਨਹੀਂ ਉਸ ਗੱਲ ਦੇ ਹੱਕ ਦੇ ਵਿੱਚ ਹੈਗਾ ਕਿ ਆਪਾਂ ਉੱਤੇ ਖਰਚੇ ਕਰੀਏ ਵੀ ਚੀਜ਼ਾਂ ਦੇ ਹਨਾ, ਕਿ ਨਜਾਇਜ਼ ਖਰਚਾ ਕਰੀਏ। ਮਹਿੰਗੀਆਂ ਦਵਾਈਆਂ, ਮਹਿੰਗਾ ਉਹ ਦੱਸ ਕੇ ਤਾਂ ਬਹੁਤ ਬਹੁਤ ਕੁਛ ਹੋ ਜਾਂਦਾ ਵੀ ਮਹਿੰਗੀਆਂ ਦਵਾਈਆਂ ਪਾ ਕੇ ਤਾਂ ਉਹਦਾ ਸਾਰੇ ਹੀ ਸਾਰਾ ਹੀ ਆਲੂ ਬਚ ਜਾਂਦਾ, ਫਿਰ ਤਾਂ ਕੁਝ ਹੁੰਦਾ ਹੀ ਨਹੀਂ ਹਨਾ। ਪਰ ਜਿਹੜਾ ਵੀਰੇ ਮੈਂ ਆਪਦਾ ਕੰਮ ਕਰਦਾ, ਮੈਨੂੰ ਇਹ ਹੁੰਦਾ ਕਿ ਕਿਸੇ ਦੇ ਵੀ ਖਰਚਾ ਜ਼ਿਆਦਾ ਨਾ ਹੋਵੇ, ਕਿਸੇ ਵੀਰ ਦੇ ਵੀ ਹਨਾ, ਕਿ ਘੱਟ ਖਰਚੇ ਨਾਲ ਆਪਾਂ ਸਾਰ ਸਕਦੇ ਹਾਂ। ਤੇ ਪਰ ਉਹਦੇ ਲਈ ਆਪਾਂ ਨੂੰ ਵੀਰੇ ਥੋੜ੍ਹਾ ਜਿਹਾ ਅੱਗ ਅੰਨੀ ਨੂੰ ਮੁੱਖ ਮੋੜਨਾ ਪੈਣਾ, ਕਿ ਅੱਗ ਲਾਉਣੀਆਂ ਬੰਦ ਕਰਨੀਆਂ ਪੈਣੀਆਂ ਤੇ ਆਹ ਚੀਜ਼ਾਂ ਨਹੀਂ ਆਉਣਾ ਪੈਣਾ ਕਿ ਆਪਾਂ ਅੱਗ ਨਾ ਲਾਈਏ ਤੇ ਪਲਾਓ ਕਰੀਏ ਹਨਾ ਵੀਰੇ। ਉਹਦੇ ਵਿੱਚ ਵੀਰੇ ਕਿਸੇ ਦਾ ਫਾਇਦਾ ਨਹੀਂ। ਜੇ ਆਪਾਂ ਕਹਿੰਦੇ ਨਾ ਕਿ ਸਰਕਾਰ ਦਾ ਸਰਕਾਰ ਦਾ ਰੋਲ ਆ ਜਾਂ ਫਲਾਨਾ, ਵੀਰੇ ਉਹ ਤੁਹਾਡਾ ਹੀ ਫਾਇਦਾ ਹੋਣਾ, ਤੁਹਾਡਾ ਇੰਨਾ ਕੁ ਫਾਇਦਾ ਹੋਣਾ ਤੁਸੀਂ ਹੈਰਾਨ ਹੋਵੋਗੇ ਕਿ ਯਾਰ ਵੀ ਆਪਾਂ ਤਾਂ ਯਾਰ ਕਮਲੇ ਸੀਗੇ ਹਨਾ, ਵੀ ਆਪਾਂ ਅੱਗ ਲਾਈ ਗਏ ਐਵੇਂ। ਤੇ ਜਿਹੜੇ ਵੀਰ ਗੱਠਾਂ ਬਣਾ ਦਿੰਦੇ ਆ ਵੀਰੇ, ਉਹਨਾਂ ਦੇ ਤੇ ਖੱਤਿਆਂ 'ਚ ਤਾਂ ਕੁਝ ਵੀ ਨਹੀਂ ਰਹਿੰਦਾ, ਸੱਚੀ ਦੱਸਾਂ ਹਨਾ। ਤੇ ਇਹ ਚੀਜ਼ਾਂ ਨੂੰ ਵੀਰੇ ਆਪਾਂ ਨੂੰ ਕੰਟਰੋਲ ਕਰਨਾ ਪੈਣਾ, ਕਿ ਅੱਗਾਂ ਉੱਗਾਂ ਤੋਂ ਬੰਦ ਕਰਨਾ ਪੈਣਾ ਹਨਾ। ਕਿ ਜਦੋਂ ਆਪਣੀਆਂ ਇਹ ਚੀਜ਼ਾਂ ਹੋ ਗਈਆਂ, ਮੈਂ ਹੁਣ ਮੈਂ ਤਾਂ ਤੁਹਾਨੂੰ ਕਿੰਨੀ ਵਾਰ ਆਪਦਾ ਸਾਰਾ ਕੁਝ ਦੱਸਿਆ ਕਿ ਵੀਰੇ ਮੈਂ ਆਹ ਦਵਾਈ ਪਾਈ ਆ, ਵੀ ਵੀਰੇ ਮੈਂ ਆਹ ਦਵਾਈ ਪਾਈ ਆ ਹਨਾ, ਕਿ ਮੈਂ ਤਾਂ ਤੁਹਾਨੂੰ ਤੁਹਾਡੇ ਤੋਂ ਕਿਸੇ ਚੀਜ਼ ਦਾ ਲੁਕੋ ਨਹੀਂ ਰੱਖਦਾ ਹਨਾ ਵੀਰੇ, ਜੋ ਜੋ ਵੀ ਆਲੂਆਂ ਤੇ ਪਾਇਆ। ਹੁਣ ਮੈਂ ਤਾਂ ਤੇਰਾਂ ਜ਼ੀਰੋ ਪੰਤਾਲੀ ਤੋਂ ਬਿਨਾਂ ਹੋਰ ਆਲੂ ਨੂੰ ਮੋਟਾ ਹੋਣ ਵਾਲੀ ਸਪਰੇਅ ਨਹੀਂ ਕਰਦਾ। ਚਾਹੇ ਤੁਸੀਂ ਜਿਹੜੇ ਮਰਜ਼ੀ ਵੀਰ ਮੇਰੇ ਆ ਜਾਓ ਫਾਰਮ ਤੇ, ਮੈਂ ਤੁਹਾਨੂੰ ਆਪਦੇ ਆਲੂ ਵਿਜ਼ਿਟ ਕਰਵਾ ਦੂੰਗਾ ਤੇ ਤੁਸੀਂ ਆਲੂਆਂ ਨੂੰ ਚ ਦੇਖ ਲਿਓ ਕਿ ਕੀ ਮੈਂ ਜ਼ਿਆਦਾ ਪਾਇਆ ਹੋਇਆ।
ਵੀ ਕੁਛ ਵੀ ਐਕਸਟਰਾ ਯੂਜ਼ ਕਰਿਆ ਹੋਇਆ ਹੈਗਾ? ਨਹੀਂ ਕਰਦਾ ਵੀਰੇ, ਮੈਂ ਬਿਲਕੁਲ ਨਹੀਂ ਕਰਦਾ। ਸਿਰਫ ਇੱਕ ਨਾਰਮਲ ਐਨ ਪੀ ਕੇ ਆ ਜਿਹੜੇ ਆਪਾਂ ਸਾਰੇ ਹੀ ਕਰਦੇ ਆ। ਪਹਿਲਾਂ ਉੱਨੀ ਉੱਨੀ ਬਾਰਾਂ ਇਕਾਹਠ ਤੇਰਾਂ ਜ਼ੀਰੋ ਪੰਤਾਲੀ, ਬਸ ਆਹ ਐਨ ਪੀ ਕੇ ਆ ਜੇ ਯੂਜ਼ ਕਰਦਾ ਜਿਹੜੇ ਮੈਂ, ਹਨਾ। ਤੇ ਬਸ ਫੰਗੀ ਸਾਈਡ ਦੇ ਵਿੱਚ, ਫੰਗੀ ਸਾਈਡ ਜੇ ਆਪਾਂ ਟਾਈਮਲੀ ਕਰੀ ਜਾਂਦੇ ਆ, ਜਿਵੇਂ ਜਿਵੇਂ ਮੈਂ ਤੇਰਾਂ ਜ਼ੀਰੋ ਪੰਤਾਲੀ ਕਰਤੀ ਸੀ, ਹਨਾ, ਜਿਵੇਂ ਐਮ ਪੰਤਾਲੀ ਆ, ਇਹ ਜਿਹੀਆਂ ਚੀਜ਼ਾਂ ਜੇ ਆਪਾਂ ਕਰਦੇ ਆ, ਫੇਰ ਕੋਈ ਵੀ ਚੀਜ਼ਾਂ ਦੀ ਲੋੜ ਨਹੀਂ ਪੈਂਦੀ ਵੀਰੇ, ਠੀਕ ਨੀ? ਦੇਖ ਲਓ, ਆਪਾਂ ਨਾ ਘਰੇ ਨਾ ਲਾਲ ਮਿਰਚ ਨਹੀਂ ਮੈਂ ਖਾਂਦੇ ਹੈਗੇ, ਅਸੀਂ ਬਹੁਤ ਘੱਟ ਲਾਲ ਮਿਰਚ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹਾਂ, ਹਨਾ। ਤੇ ਬਟ ਮੈਂ ਕਿਸੇ ਦੇ ਘਰੇ ਨਾ ਰੋਟੀ ਖਾਧੀ ਤੇ ਉਹਨਾਂ ਦੇ ਨਾ ਲਾਲ ਮਿਰਚ ਬਹੁਤ ਜ਼ਿਆਦਾ ਸੀਗੀ ਸਬਜ਼ੀ ਦੇ ਵਿੱਚ, ਹਨਾ। ਤੇ ਚਲੋ ਮੈਂ ਤਾਂ ਦੋ ਰੋਟੀਆਂ ਖਾਣੀਆਂ ਹੁੰਦੀਆਂ, ਹਨਾ, ਮੈਂ ਦੋ ਰੋਟੀ, ਮੈਂ ਚਲੋ ਸਬਜ਼ੀ ਜੀ ਖਾ ਲਈ, ਤਰੀ ਜੀ ਅੰਦਰ ਚਲੇ ਗਈ, ਹਨਾ। ਕੌੜੀ ਬਹੁਤ ਸੀ, ਮੈਂ ਪਾਣੀ ਸੂ ਸੂ ਕਰਦਾ ਰਿਹਾ, ਪਾਣੀ ਪੀ ਪੀ ਕੇ ਮੈਂ। ਪਰ ਬਾਈ ਅੱਜ ਸੱਚ ਪੁੱਛਿਓ, ਪੰਜ ਦਿਨ ਹੋ ਗਏ ਕਿ ਮੈਂ ਤੋਂ ਰੋਟੀ ਨਹੀਂ ਖਾਧੀ ਜਾਂਦੀ। ਜੇ ਰੋਟੀ ਖਾਂਦਾ ਨਾ ਤਾਂ ਢਿੱਡ ਦੁਖਣ ਲੱਗ ਜਾਂਦਾ ਕਿ ਅੰਦਰ ਮੇਰੇ ਜ਼ਖਮ ਕਰਤੇ। ਤੇ ਰਾਤ ਵੀ ਮੈਨੂੰ ਇੱਕਦਮ ਹੀ ਬੁਖਾਰ ਚੜ੍ਹ ਗਿਆ ਤੇ ਆ ਹੁਣ ਵੀ ਮੈਂ ਗੱਡੀ ਦੀ ਸਰਵਿਸ ਕਰਾਉਣ ਆਇਆ ਸੀ ਤੇ ਇੱਕਦਮ ਹੀ ਆ ਹੁਣ ਬੈਠੇ ਬੈਠੇ ਨੂੰ ਸ਼ਾਮ ਨੂੰ ਨਾ ਬੁਖਾਰ ਹੋ ਗਿਆ। ਤੇ ਮੈਂ ਕਿਹਾ ਯਾਰ ਵੀ ਮੈਥੋਂ ਨਹੀਂ ਹੁਣ ਬੈਠ ਹੁੰਦਾ, ਵੀ ਤੁਸੀਂ ਮੇਰੀ ਗੱਡੀ ਧੋਵੋ ਨਾ, ਵੀ ਮੇਰੀ ਗੱਡੀ ਤੁਸੀਂ ਮੈਨੂੰ ਐਵੇਂ ਹੀ ਵਾਪਸ ਦੇ ਦਿਓ। ਤੇ ਹੁਣ ਗੱਡੀ ਮੈਂ ਇੱਦਾਂ ਹੀ ਵਾਪਸ ਲਈ ਆ ਉਹਨਾਂ ਤੋਂ। ਮੈਂ ਕਿਹਾ ਵੀ ਤੁਸੀਂ ਸਰਵਿਸ ਵੀ ਧੋਣ ਨੂੰ ਵੀ ਧੋਣ ਨੂੰ ਰਹਿਣ ਦਿਓ, ਵੀ ਇੱਦਾਂ ਹੀ ਦੇ ਦਿਓ ਮੈਨੂੰ ਗੱਡੀ। ਹੁਣ ਮੈਂ ਉੱਦਾਂ ਹੀ ਆਪਦੀ ਗੱਡੀ ਬਿਨਾਂ ਧਵਾਉਣ ਤੋਂ ਲੈ ਕੇ ਚੱਲਿਆ, ਹੁਣ ਪੂਰੀ ਹੀਟ ਲਾਈ ਆ। ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਕਿ ਮੈਨੂੰ ਲੰਗਰ ਕਿੰਨਾ ਪਸੰਦ ਆ, ਹਨਾ, ਕਿ ਗੁਰਦੁਆਰੇ ਲੰਗਰ ਛਕਣਾ। ਤੇ ਯਕੀਨ ਮੰਨਿਓ ਕੱਲ੍ਹ ਵੀ ਨਹੀਂ ਲੰਗਰ ਖਾਧਾ, ਇੱਕ ਵੀ ਪ੍ਰਸ਼ਾਦਾ ਨਹੀਂ ਛਕ ਹੋਇਆ। ਤੇ ਕੱਲ੍ਹ ਵੀ ਦੇ ਲਓ ਪ੍ਰਸ਼ਾਦ ਸੀਗਾ, ਹਨਾ, ਗੁਰਦੁਆਰਾ ਸਾਹਿਬ ਇੰਨਾ ਸਵਾਦ ਸੀ ਪ੍ਰਸ਼ਾਦਾ ਕਿ ਮੇਰੇ ਮੂੰਹ ਚੋਂ ਪਾਣੀ ਡਿੱਗਦਾ ਸੀ ਤੇ ਬਟ ਮੇਰੇ ਤੋਂ ਪ੍ਰਸ਼ਾਦਾ ਨਹੀਂ ਛਕਿਆ ਗਿਆ, ਹਨਾ। ਤੇ ਬਸ ਥੋੜ੍ਹਾ ਜਿਹਾ ਪ੍ਰਸ਼ਾਦ ਹੀ ਖਾਧਾ। ਤੇ ਅੱਜ ਸਵੇਰੇ ਫੇਰ ਬਹੁਤ ਵਧੀਆ ਪ੍ਰਸ਼ਾਦਾ ਸੀ ਤੇ ਫਿਰ ਨਹੀਂ ਛਕ ਹੋਇਆ ਪ੍ਰਸ਼ਾਦਾ। ਤੇ ਬਸ ਵੀ ਇੰਨਾ ਕੁ ਔਖਾ ਹੋਇਆ ਹੋਇਆ ਕੰਮ ਨਾ ਕਿ ਗੱਲ ਹੀ ਛੱਡ ਦਿਓ। ਹੁਣ ਇੱਕਦਮ ਹੀ ਬੁਖਾਰ ਹੋ ਗਿਆ ਤੇ ਫਿਰ ਬੁਖਾਰ ਕਹਿ ਲਓ, ਫੀਵਰ ਕਹਿ ਲਓ, ਹਨਾ, ਪੰਜਾਬੀਆਂ ਦਾ ਬੁਖਾਰ ਹੀ ਹੁੰਦਾ ਤੇ ਹਨਾ, ਤਾਪ ਕਹਿ ਲਓ, ਤਾਪ ਚੜ੍ਹ ਗਿਆ, ਹਨਾ। ਤੇ ਹੁਣ ਵੀ ਮੂੰਹ ਮੇਰਾ ਬਾਈ ਪੂਰਾ ਲਾਲ ਹੋ ਗਿਆ ਸੀ ਬੈਠੇ ਦਾ, ਇੰਨੀ ਕੁ ਠੰਡ ਲੱਗੀ, ਹਨਾ ਮੈਨੂੰ, ਉੱਥੇ ਬੈਠੇ ਨੂੰ ਏਜੰਸੀ 'ਚ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਭਰਾਵਾ ਦੇਖ, ਮੈਨੂੰ ਲੱਗਦੀ ਆ ਠੰਡ ਬਹੁਤ ਹੀ ਨਜਾਇਜ਼, ਵੀ ਮੇਰੀ ਨਾ ਤੂੰ ਗੱਡੀ ਬਿਨਾਂ ਉਹ ਤੋਂ ਕੁਛ ਕਰੇ ਤੋਂ ਮੈਨੂੰ ਦੇ ਦੇ, ਵੀ ਧੋਣ ਧੂਣ ਨੂੰ ਰਹਿਣ ਦੇ, ਹਨਾ। ਚੱਲ ਉਹਨੇ ਵੀਰ ਨੇ ਆਪਣੀ ਗੱਡੀ ਛੇਤੀ ਕਰਾਤੀ। ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਆਨਲਾਈਨ ਬੁੱਕ ਨਹੀਂ ਕਰੀ, ਸੱਠ ਸੱਠ ਮਿੰਟਾਂ ਵਾਲੀ ਬੁੱਕ ਕਰਦਾ ਤਾਂ ਹੁਣ ਨੂੰ ਮੈਂ ਕਦੋਂ ਦਾ ਘਰੇ ਆ ਜਾਂਦਾ। ਮੈਨੂੰ ਐਂ ਸੀ ਵੀ ਸਵੇਰੇ ਮੈਂ ਮੈਡੀਸਨ ਲੈ ਲਈ ਆ ਡਾਕਟਰ ਨੂੰ ਦਿਖਾ ਕੇ, ਤੇ ਵੀ ਹੁਣ ਮੈਂ ਠੀਕ ਆ, ਹਨਾ, ਕਿ ਵੀ ਘਰੇ ਵੀ ਬੈਠਣਾ ਹੀ ਆ, ਵੀ ਚੱਲ ਗੱਡੀ ਦੀ ਸਰਵਿਸ ਹੋਣ ਵਾਲੀ ਸੀਗੀ, ਵੀ ਹੈਗੀ ਸੀ ਅਜੇ ਤਾਂ ਤਿੰਨ ਚਾਰ ਪੰਜ ਸੌ ਕਿਲੋਮੀਟਰ ਰਹਿੰਦੀ ਆ। ਮੈਂ ਕਿਹਾ ਯਾਰ ਕਰਵਾ ਲਿਆਉਂਦੇ ਆ, ਹਨਾ, ਕਿ ਵਿਹਲੇ ਹੀ ਬੈਠੇ ਆ। ਤੇ ਮੈਂ ਕਿਹਾ ਘਰੇ ਬੈਠਿਆਂ ਨੇ ਵੀ ਕੀ ਕਰਨਾ, ਨਾ ਕੋਈ ਖੇਤਾਂ 'ਚ ਕੰਮ ਆ, ਹਨਾ, ਤੇ ਵੀ ਫੇਰ ਕੰਮ ਚੱਲ ਪੈਣਾ, ਫੇਰ ਟਾਈਮ ਨਹੀਂ ਲੱਗਦਾ। ਤੇ ਪਤਾ ਨਹੀਂ ਤਾਂ ਵੀ ਅੱਜ ਸਾਰੀ ਦਿਹਾੜੀ ਪੈ ਨਹੀਂ, ਵੀ ਇੱਕ ਵਾਰ ਵੀ ਬੈਠਣ ਦੇ ਨਾਲ ਹੀ ਉਹ ਹੋ ਗਿਆ, ਹਨਾ, ਕਿ ਵੀ ਬੈਠਣ ਕਰਕੇ ਇਹ ਚੀਜ਼ ਹੋ ਗਈ, ਤੇ ਸਮਝ ਨਹੀਂ ਲੱਗੀ ਕਿ ਇੱਕਦਮ ਹੀ ਬੁਖਾਰ ਚੜ੍ਹ ਗਿਆ। ਤੇ ਚਲੋ ਹੁਣ ਦੇਖਦੇ ਹਾਂ, ਘਰੇ ਜਾ ਕੇ ਡੋਲੋ ਲੈਣਾ ਤੇ ਫਿਰ ਡੋਲੋ ਖਾ ਕੇ ਸੌਂਦੇ ਹਾਂ, ਤੇ ਜੇ ਬੁਖਾਰ ਹਟ ਜਾਵੇ, ਕਿਉਂਕਿ ਬਈ ਜਾਨ ਵੀ ਨਹੀਂ ਹੈਗੀ ਸਰੀਰ ਦੇ ਵਿੱਚ, ਜਾਨ ਮੁੱਕੀ ਪਈ ਆ। ਕਿਉਂਕਿ ਡਾਕਟਰ ਕਹਿੰਦਾ ਖਿਚੜੀ ਖਾਓ, ਦਲੀਆ ਖਾਓ। ਮੈਨੂੰ ਇਹ ਚੀਜ਼ਾਂ ਬਿਲਕੁਲ ਪਸੰਦ ਨਹੀਂ ਹੈਗੀਆਂ ਇਹ ਖਾਣੀਆਂ, ਹਨਾ, ਖਿਚੜੀ ਨਾ ਦਲੀਆ ਇਹ ਮੇਰੇ ਨਹੀਂ ਲੰਘਦਾ ਹੈਗਾ। ਤੇ ਆਪਾਂ ਨੂੰ ਤਾਂ ਰੋਟੀ ਪਸੰਦ ਆ, ਰੋਟੀ ਦੋ ਤਿੰਨੇ ਟਾਈਮ ਮਿਲ ਜਾਵੇ ਬਸ ਰੋਟੀ ਦੇ। ਸਵੇਰੇ ਐਂ ਤਾਂ ਫਰੂਟ ਫਰਾਟ ਖਾਧੇ ਸੀ, ਪਰ ਇੰਨੇ ਯਾਰ ਫਰੂਟ ਖਾ ਕੇ ਵੀ ਕਿੱਥੋਂ ਬੰਦਾ ਉਹ ਸਰਦਾ ਵਾ ਇਕੱਲੇ ਫਰੂਟਾਂ ਨਾਲ। ਤੇ ਇੱਦਾਂ ਹੀ ਆ ਬਸ, ਹਜੇ ਦੋ ਚਾਰ ਦਿਨ ਹੋ ਗਏ, ਬਾਹਲਾ ਉਹ ਔਖਾ ਜਿਹਾ ਚੱਲਦਾ ਕੰਮ। ਇੱਕ ਤਾਂ ਫੋਨ ਬਹੁਤ ਆਉਂਦੇ ਆ, ਜੇ ਮਾੜਾ ਜਿਹਾ ਵੀ ਮੈਂ ਫੋਨ ਸਾਇਲੈਂਟ ਮੈਂ ਲਾਉਂਦਾ ਨਹੀਂ ਹੈਗਾ, ਤੇ ਗੱਲ ਕਰਨੀ ਪੈਂਦੀ ਆ, ਉਹ ਚੱਕਰ ਦੇ ਵਿੱਚ ਹੈਗਾ। ਤੇ ਬਾਕੀ ਚਲੋ ਸਾਰੇ ਵੀਰਾਂ ਨੂੰ ਕੱਲ੍ਹ ਨੂੰ ਫੇਰ ਸਮਝਾਉਂਦੇ ਆ ਜਿਹੜੀਆਂ ਆਲੂ ਨੂੰ ਫਾਇਦੇਦਾਰ ਚੀਜ਼ਾਂ ਨੇ, ਕੱਲ੍ਹ ਨੂੰ ਲਾਉਂਦੇ ਆ ਥੋੜ੍ਹਾ ਜਿਹਾ ਟਾਈਮ। ਅੱਜ ਹੁਣ ਬਾਹਲੀ ਗੱਲ ਨਹੀਂ ਹੁੰਦੀ ਮੇਰੇ ਤੋਂ, ਕਿਉਂਕਿ ਥੋੜ੍ਹਾ ਢਿੱਡ ਦਰਦ ਕਰੀ ਜਾਂਦਾ, ਢਿੱਡ ਨਹੀਂ ਦੁਖਣੋਂ ਹਟਦਾ।